ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਅੱਜ ਪ੍ਰੋਗਰਾਮ ਵਿੱਚ ਸਭ ਤੋਂ ਪਹਿਲਾਂ ਸਵਾਲਾਂ ਅਤੇ ਉਹਨਾਂ ਦੇ ਜਵਾਬਾਂ ਦੀ ਜਿਹੜੀ ਹੁਣ ਸਿਆਸਤ ਹੈ ਉਸ ਦੇ ਉੱਪਰ ਗੱਲ ਕਰਾਂਗੇ। ਭਗਵੰਤ ਮਾਨ ਨੇ ਆਖਿਰਕਾਰ ਸੁਖਪਾਲ ਖਹਿਰਾ ਦੇ ਜਿਹੜੇ ਸਵਾਲ ਸੀ ਉਹਨਾਂ ਦਾ ਜਵਾਬ ਦਿੱਤਾ, ਤਾਂ ਪੂਰੀ ਖੁੱਲ੍ਹ ਕੇ ਜਾਣਕਾਰੀ ਜ਼ਰੂਰ ਦੇਣਾ ਕਿ ਆਖਿਰ ਸੁਖਪਾਲ ਖਹਿਰਾ ਦੇ ਉਹ ਕਿਹੜੇ ਸਵਾਲ ਸੀ ਜਿਸ ਦੇ ਉੱਪਰ ਭਗਵੰਤ ਮਾਨ ਨੇ ਆਪਣੇ ਜਵਾਬ ਦਿੱਤੇ ਨੇ ਤੇ ਕੀ ਜਵਾਬ ਦਿੱਤੇ ਨੇ, ਉਸ ਦਾ ਵੀ ਪੂਰਾ ਵੇਰਵੇ ਨਾਲ ਜ਼ਰੂਰ ਦਰਸ਼ਕਾਂ ਨੂੰ ਜੋ ਹੈ ਪੂਰੀ ਜਾਣਕਾਰੀ ਦੇਣਾ।
ਦੇਖੋ, ਸੁਖਪਾਲ ਖਹਿਰਾ ਜਦੋਂ ਦੇ ਸੰਗਰੂਰ ਗਏ ਨੇ, ਉਹ ਲਗਾਤਾਰ ਭਗਵੰਤ ਮਾਨ ਨੂੰ ਚੈਲੰਜ ਕਰਦੇ ਨੇ ਸੁਖਪਾਲ ਖਹਿਰਾ, ਔਰ ਉਹ ਤਾਂ ਇੱਥੋਂ ਤੱਕ ਚੈਲੰਜ ਕਰਦੇ ਸੀ ਕਿ ਭਗਵੰਤ ਮਾਨ ਉਹਨਾਂ ਨੂੰ ਆਪ ਸੰਗਰੂਰ ਤੋਂ ਆ ਕੇ ਚੋਣ ਲੜਨੀ ਚਾਹੀਦੀ ਸੀ। ਕਈ ਇੰਟਰਵਿਊ ਦੇ ਵਿੱਚ ਸੁਖਪਾਲ ਖਹਿਰਾ ਕਹਿੰਦੇ ਨੇ, ਔਰ congress ਪਾਰਟੀ ਨੇ ਵੀ ਸੁਖਪਾਲ ਖਹਿਰਾ ਨੂੰ ਇਸੇ ਕਰਕੇ ਸੰਗਰੂਰ ਭੇਜਿਆ ਤਾਂ ਕਿ ਭਗਵੰਤ ਮਾਨ ਜਾਂ aam aadmi ਪਾਰਟੀ ਦੀ ਜਿਹੜੀ ਰਾਜਧਾਨੀ ਹੈ ਸੰਗਰੂਰ, ਉਹਦੇ ਤੇ congress ਦਾ ਪੋਲੀਟੀਕਲ ਕਬਜ਼ਾ ਕੀਤਾ ਜਾਵੇ। ਔਰ ਇਹ ਲਗਾਤਾਰ congress ਦੇ ਲੀਡਰ ਇਹ ਗੱਲਾਂ ਕਰਦੇ ਵੀ ਨੇ ਕਿ ਅਸੀਂ ਭਗਵੰਤ ਮਾਨ ਨੂੰ ਜਾਂ aam aadmi ਪਾਰਟੀ ਨੂੰ ਸੰਗਰੂਰ 'ਚ ਜਾ ਕੇ ਹਰਾਉਣਾ। ਹੁਣ ਸੁਖਪਾਲ ਖਹਿਰਾ ਕਿਉਂਕਿ ਲਗਾਤਾਰ ਕੱਟੜ ਸਿਆਸੀ ਦੁਸ਼ਮਣ ਨੇ ਭਗਵੰਤ ਮਾਨ ਦੇ, ਲਗਾਤਾਰ ਜਦੋਂ ਦੀ ਸਰਕਾਰ ਬਣੀ ਹੈ ਭਗਵੰਤ ਮਾਨ ਦੇ ਖਿਲਾਫ ਸੁਖਪਾਲ ਖਹਿਰਾ ਨਵੇਂ-ਨਵੇਂ ਜਿਹੜੇ ਮਾਮਲੇ ਨੇ ਉਹ ਉਜਾਗਰ ਕਰਦੇ ਨੇ, ਸਰਕਾਰ ਦੀਆਂ ਕਮੀਆਂ ਵੀ ਉਜਾਗਰ ਕਰਦੇ ਨੇ, ਔਰ ਸੁਖਪਾਲ ਖਹਿਰਾ ਕਈ ਵਾਰ ਨਿੱਜੀ ਹਮਲੇ ਵੀ ਜਿਹੜੇ ਕਰਦੇ ਨੇ ਵੱਖ-ਵੱਖ ਜਿਹੜੇ ਪਰਿਵਾਰਕ ਮੈਂਬਰ ਨੇ, ਭਾਵੇਂ ਗਹਿਣਿਆਂ ਦੇ ਬਹਾਨੇ ਜਾਂ ਕਿਸੇ ਨਾ ਕਿਸੇ ਬਹਾਨੇ। ਇਹ ਰਾਜਨੀਤੀ ਦੇ ਵਿੱਚ ਇਹ ਪਰੰਪਰਾ ਹੁਣ ਪੁਰਾਣੀ ਨਹੀਂ ਰਹਿ ਗਈ, ਇਹ ਪਰੰਪਰਾ ਬਣ ਗਈ ਕਿ ਨਿੱਜੀ ਅਟੈਕ ਵੀ ਪੋਲੀਟੀਕਲ ਲੀਡਰ ਇੱਕ ਦੂਜੇ ਦੇ ਪਰਿਵਾਰਕ ਮੈਂਬਰਾਂ ਤੇ ਵੀ ਕਰਦੇ ਨੇ, ਕਿਉਂਕਿ ਜਦੋਂ ਸਾਰੇ ਸਿਆਸਤ ਦੇ ਵਿੱਚ ਨੇ ਤੇ ਲੀਡਰਾਂ ਨੂੰ ਵੀ ਇਹਦੇ ਤੇ ਪਰਹੇਜ਼ ਨਹੀਂ। ਹੁਣ ਸੁਖਪਾਲ ਖਹਿਰਾ ਕਿਉਂਕਿ ਸੰਗਰੂਰ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ, ਉਹ ਹਰ ਫਰੰਟ ਤੇ ਭਗਵੰਤ ਮਾਨ ਨੂੰ ਨਿੰਦਦੇ ਨੇ ਰਾਜਨੀਤਿਕ ਤੌਰ ਤੇ, ਨੌਕਰੀਆਂ ਤੇ ਵੀ ਨਿੰਦ ਰਹੇ ਨੇ। ਸੁਖਪਾਲ ਖਹਿਰਾ ਨੇ ਇੱਕ ਮੁੱਦਾ ਖੜਾ ਕੀਤਾ ਹੈ ਕਿ ਪੰਜਾਬ 'ਚ ਗੈਰ ਪੰਜਾਬੀਆਂ ਨੂੰ ਜਿਹੜੀ ਹੈ ਜ਼ਮੀਨ ਲੈਣ ਦਾ ਹੱਕ ਨਾ ਹੋਵੇ, ਉਹਨਾਂ ਦੇ ਤੁਰੰਤ ਵੋਟਰ ਕਾਰਡ ਨਾ ਬਣਨ, ਤੁਰੰਤ ਉਹਨਾਂ ਨੂੰ ਵੋਟਾਂ ਦਾ ਅਧਿਕਾਰ ਨਾ ਹੋਵੇ। ਜਿਵੇਂ ਹਿਮਾਚਲ, ਗੁਜਰਾਤ, ਉੱਤਰਾਖੰਡ ਦੇ ਵਿੱਚ ਦੇਸ਼ ਦੇ ਦੂਜੇ ਹਿੱਸਿਆਂ ਦੇ ਲੋਕ ਜ਼ਮੀਨ ਨਹੀਂ ਖਰੀਦ ਸਕਦੇ, ਸੁਖਪਾਲ ਖਹਿਰਾ ਚਾਹੁੰਦੇ ਨੇ ਪੰਜਾਬ 'ਚ ਵੀ ਇਹ ਰੋਕ ਲਾਈ ਜਾਵੇ ਕਿ ਬਾਹਰਲੇ ਸੂਬਿਆਂ ਦੇ ਲੋਕ ਗੈਰ punjabi ਪੰਜਾਬ 'ਚ ਜ਼ਮੀਨ ਨਾ ਖਰੀਦ ਸਕਣ। ਹੁਣ ਇਹ ਮਸਲਾ ਵਾਧਾ ਵਾਧਾ ਕਿਉਂਕਿ ਭਗਵੰਤ ਮਾਨ ਲਗਾਤਾਰ ਦਾਅਵਾ ਕਰਦੇ ਨੇ ਕਿ 43,000 ਲੋਕਾਂ ਨੂੰ ਪੰਜਾਬ 'ਚ ਅਸੀਂ ਨੌਕਰੀ ਦੇ ਚੁੱਕੇ ਹਾਂ aam aadmi ਪਾਰਟੀ ਦੀ ਸਰਕਾਰ ਵੱਲੋਂ, ਜਦਕਿ ਜਿਹੜੇ ਸਰਕਾਰੀ ਅੰਕੜੇ ਨੇ captain amrinder ਦੇ, amrinder ਨੇ 5 ਸਾਲਾਂ ਦੇ ਵਿੱਚ 55,000 ਨੌਕਰੀਆਂ ਦਿੱਤੀਆਂ ਸੀ ਔਰ ਭਗਵੰਤ ਮਾਨ ਨੇ 2.25 ਸਾਲ ਦੇ ਵਿੱਚ ਹੁਣ ਤੱਕ ਜਦੋਂ ਦੀ ਸਰਕਾਰ ਬਣੀ ਹੈ 15-16 ਮਾਰਚ 22 ਦੀ 43,000 ਤੋਂ ਜ਼ਿਆਦਾ ਨੌਕਰੀਆਂ ਦਿੱਤੀਆਂ ਨੇ। ਹੁਣ ਸੁਖਪਾਲ ਖਹਿਰਾ ਇਲਜ਼ਾਮ ਲਾਉਂਦੇ ਨੇ ਕਿ ਭਗਵੰਤ ਮਾਨ ਨੇ ਦੂਜੇ ਸੂਬਿਆਂ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਉਸ ਚੈਲੰਜ ਤੇ ਅੱਜ ਭਗਵੰਤ ਮਾਨ ਨੇ ਵੱਡਾ ਹਮਲਾ ਕੀਤਾ ਆਪਣੇ ਰੋਡ ਸ਼ੋਅ ਦੇ ਦੌਰਾਨ। ਮਾਲਵੇ 'ਚ ਰੋਡ ਸ਼ੋਅ ਕਰ ਰਹੇ ਸੀ ਭਗਵੰਤ ਮਾਨ ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਇਹ ਸਾਰੇ ਪਾਸਿਆਂ 'ਚ ਉਹਨਾਂ ਦੇ ਲਗਾਤਾਰ ਰੋਡ ਸ਼ੋਅ ਚੱਲਦੇ ਨੇ।
ਜੀ,
ਔਰ ਭਗਵੰਤ ਮਾਨ ਕਹਿੰਦੇ ਨੇ ਕਿ ਮੇਰੇ ਕੋਲੇ ਸਾਰੀਆਂ ਨੌਕਰੀਆਂ ਦਾ ਰਿਕਾਰਡ ਹੈ, ਦੂਸਰੇ ਸੂਬਿਆਂ ਦੇ ਉਹਨਾਂ ਨੌਜਵਾਨਾਂ ਨੂੰ ਪੰਜਾਬ 'ਚ ਨੌਕਰੀਆਂ ਮਿਲੀਆਂ ਨੇ ਜਿਹੜੇ ਦੂਜੇ ਸੂਬਿਆਂ 'ਚ ਨੇ, ਪਰ ਹੈ ਉਹ punjabi, ਉਹ punjabi ਨੇ ਤੇ ਉਹਨਾਂ ਨੇ punjabi ਭਾਸ਼ਾ ਦਾ ਟੈਸਟ ਵੀ ਪਾਸ ਕੀਤਾ ਹੈ। 10ਵੀਂ ਦੇ ਵਿੱਚ ਘੱਟੋ ਘੱਟ 50% ਨੰਬਰਾਂ ਦੇ ਨਾਲ punjabi ਪਾਸ ਕਰਨੀ ਜ਼ਰੂਰੀ ਹੈ ਅਗਰ ਕਿਸੇ ਦੂਜੇ ਸੂਬੇ ਦਾ ਵਿਅਕਤੀ ਪੰਜਾਬ 'ਚ ਟੈਸਟ ਦੇਣਾ ਚਾਹੁੰਦਾ ਹੈ। ਸੋ ਅਗਰ ਕੋਈ ਦੂਜੇ ਸੂਬੇ ਦਾ ਵਿਅਕਤੀ ਪੰਜਾਬ 'ਚ ਨੌਕਰੀ ਲੈਂਦਾ, ਹਰਜੋਤ ਜੀ, ਪਹਿਲਾਂ ਤਾਂ ਇੱਕ ਗੱਲ ਸਾਫ਼ ਕਰ ਦਈਏ ਕਿ ਉਹ ਮੁਕਾਬਲੇ 'ਚ ਉਹਨੂੰ ਟੈਸਟ ਦੇਣਾ ਪੈਂਦਾ, ਟੈਸਟ ਪਾਸ ਕਰਕੇ ਉਹ ਤਾਂ ਹੀ ਦੇ ਸਕਦਾ। ਤੇ ਦੂਜੇ ਸੂਬੇ ਦਾ ਕੋਈ ਵਿਅਕਤੀ ਅਗਰ punjabi ਪੜ੍ਹ ਲੈਂਦਾ ਹੈ, punjabi ਦਾ ਟੈਸਟ ਪਾਸ ਕਰ ਲੈਂਦਾ, ਫਿਰ ਤਾਂ ਉਹ punjabi ਹੋ ਗਿਆ। ਜਿਵੇਂ ਪੰਜਾਬ ਦੇ ਲੋਕ ਆਇਲਟਸ ਦਾ ਟੈਸਟ ਪਾਸ ਕਰ ਲੈਂਦੇ ਨੇ ਤੇ ਕੈਨੇਡਾ ਦੇ ਕਾਲਜਾਂ 'ਚ ਦਾਖਲਾ ਲੈ ਲੈਂਦੇ ਨੇ, ਜਦੋਂ ਉਹ ਉਸ ਮੁਲਕ ਦੀ ਐਲੀਜੀਬਿਲਟੀ ਪੂਰੀ ਕਰ ਲੈਂਦੇ ਨੇ, ਆਇਲਟਸ ਦੇ ਬੈਂਡ ਲੈ ਲੈਂਦੇ ਨੇ, ਫਿਰ ਤਾਂ ਡਾਇਰੈਕਟ PR ਵੀ ਦੇ ਦਿੰਦਾ ਕੈਨੇਡਾ। ਤੇ ਪੰਜਾਬ 'ਚ ਵੀ ਨੌਕਰੀ ਮਿਲਦੀ ਹੈ। ਭਾਰਤੀ ਲੋਕ ਜਿਹੜੇ ਨੇ ਉਹ ਭਾਵੇਂ ਕੈਨੇਡਾ ਦੀ ਫੌਜ ਹੋਵੇ, ਭਾਵੇਂ ਅਮਰੀਕਾ ਦੀ ਫੌਜ ਹੋਵੇ, ਉੱਥੇ ਵੀ ਤਾਂ ਨੌਕਰੀਆਂ ਲੈਂਦੇ ਨੇ ਨਾ, ਕਿਉਂਕਿ ਉਹ ਐਲੀਜੀਬਿਲਟੀ ਪੂਰੀ ਕਰਦੇ ਨੇ। ਹੁਣ ਜੇ ਪੰਜਾਬ 'ਚ ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਰਾਜਸਥਾਨ ਤੋਂ ਨੌਕਰੀ ਲੈਂਦਾ ਹੈ, ਜਾਂ ਤਾਂ ਉਹ punjabi ਹੈ, ਉਹਨਾਂ ਦਾ ਪਰਿਵਾਰ punjabi ਹੈ। ਹੁਣ punjabi ਇਕੱਲੇ ਪੰਜਾਬ 'ਚ ਤਾਂ ਹੈ ਨਹੀਂ, delhi 'ਚ ਵੀ ਆ, ਹਰਿਆਣੇ 'ਚ ਵੀ ਆ, ਰਾਜਸਥਾਨ 'ਚ ਵੀ ਆ। ਇਹ ਤਰਕ ਭਗਵੰਤ ਮਾਨ ਨੇ ਦਿੱਤੇ ਕਿ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਨੇ ਉਹ 5-7 ਕਿਸੇ ਇਮਤਿਹਾਨ 'ਚ ਕਿਸੇ ਹੋਰ ਸੂਬੇ ਦੇ ਤਾਂ ਹੋ ਸਕਦੇ ਨੇ। ਉਹ ਕਹਿੰਦੇ ਮੇਰੇ ਕੋਲੇ ਸਾਰਾ ਰਿਕਾਰਡ ਹੈ। ਸੋ ਇੱਕ ਤਰੀਕੇ ਨਾਲ ਸੁਖਪਾਲ ਖਹਿਰਾ ਨੂੰ ਉਹਨਾਂ ਨੇ ਕਰੜੇ ਹੱਥੀਂ ਲਿਆ ਔਰ ਇੱਥੋਂ ਤੱਕ ਵੀ ਕਿਹਾ ਸੁਖਪਾਲ ਖਹਿਰਾ ਨੂੰ ਕਿ ਸੁਖਪਾਲ ਖਹਿਰਾ ਵੀ punjabi ਦਾ ਟੈਸਟ ਪਾਸ ਕਰਕੇ ਦਿਖਾਣ। ਉਹ ਕਹਿੰਦੇ ਸੁਖਪਾਲ ਖਹਿਰਾ punjabi ਦਾ ਟੈਸਟ ਪਾਸ ਕਰਕੇ ਦਿਖਾਣ ਤੇ ਮੈਂ ਇਹ ਵੀ ਕੋਸ਼ਿਸ਼ ਕਰੂੰਗਾ ਵੀ ਚਲੋ ਤੁਸੀਂ 50 ਨਹੀਂ ਤਾਂ 20 ਨੰਬਰ ਜਾਂ 21 ਨੰਬਰ ਹੀ ਲੈ ਲਓ। ਇਸ ਤਰ੍ਹਾਂ ਦੀ ਗੱਲ ਵੀ ਭਗਵੰਤ ਮਾਨ ਕਰਦੇ ਦਿਖੇ। ਹੁਣ ਸਵਾਲ ਇੱਥੇ ਇਹ ਹੈ ਕਿ ਕੀ ਸੁਖਪਾਲ ਖਹਿਰਾ ਟੈਸਟ ਦੇਣਗੇ punjabi ਦਾ? ਉਂਝ ਸੁਖਪਾਲ ਖਹਿਰਾ punjabi ਬੋਲਦੇ ਤਾਂ ਚੰਗੀ ਹੈ, ਪਰ ਭਗਵੰਤ ਮਾਨ ਕਹਿੰਦੇ ਸੁਖਪਾਲ ਖਹਿਰਾ ਨੂੰ punjabi ਲਿਖਣੀ ਨਹੀਂ ਆਉਂਦੀ। ਉਹ ਕਹਿੰਦੇ ਤੁਹਾਨੂੰ ਚੰਡੀਗੜ੍ਹ ਪਤਾ ਨਹੀਂ ਤੁਸੀਂ ਪੂਰਾ ਲਿਖ ਸਕੋਗੇ ਜਾਂ ਨਹੀਂ, ਉਹ ਕਹਿੰਦੇ ਪਤਾ ਨਹੀਂ ਤੁਸੀਂ ਪ੍ਰੀਖਿਆਰਥੀ ਲਿਖ ਸਕੋਗੇ ਜਾਂ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਮੰਚ ਤੋਂ ਭਗਵੰਤ ਮਾਨ ਨੇ ਸੁਖਪਾਲ ਖਹਿਰਾ ਨੂੰ ਮੋੜਵੀਆਂ ਕੀਤੀਆਂ ਔਰ congress ਤੇ ਬਹੁਤ ਵੱਡਾ ਹਮਲਾ ਕੀਤਾ ਭਗਵੰਤ ਮਾਨ ਨੇ। ਭਗਵੰਤ ਮਾਨ ਕਹਿੰਦੇ congress ਨੂੰ ਕਿ congress ਵੀ ਸਾਫ਼ ਕਰੇ। ਉਹਨਾਂ ਨੇ ਪੂਰੀ congress ਨੂੰ ਸਵਾਲਾਂ ਤੇ ਲੈ ਲਿਆ ਵੀ ਤੁਹਾਡਾ ਗੈਰ ਪੰਜਾਬੀਆਂ ਦੇ ਮਸਲੇ ਤੇ ਕੀ ਸਟੈਂਡ ਹੈ, ਕਿਉਂਕਿ ਸੁਖਪਾਲ ਖਹਿਰਾ ਨੇ ਜਿਹੜੀ ਗੱਲ ਚੱਕੀ ਹੈ, ਰਾਜਾ ਵੜਿੰਗ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਉਹ ਆਪਣੇ ਆਪ ਨੂੰ ਉਹਦੇ ਤੋਂ ਪਾਸੇ ਕਰ ਚੁੱਕੇ ਨੇ। ਰਾਜਾ ਵੜਿੰਗ ਤਾਂ ਲੁਧਿਆਣੇ ਚੋਣ ਲੜ ਰਹੇ ਨੇ, ਲੁਧਿਆਣੇ ਗੈਰ punjabi ਭਾਈਚਾਰੇ ਦੀਆਂ ਵੋਟਾਂ ਬਹੁਤ ਜ਼ਿਆਦਾ ਹੈ। ਜਲੰਧਰ 'ਚ ਨੇ, ਅੰਮ੍ਰਿਤਸਰ 'ਚ ਨੇ, ਪਟਿਆਲਾ 'ਚ ਨੇ। ਪੰਜਾਬ ਦਾ ਕੋਈ ਲੋਕ ਸਭਾ ਹਲਕਾ ਨਹੀਂ ਹੋਣਾ ਹਰਜੋਤ ਜੀ ਜਿੱਥੇ ਗੈਰ ਪੰਜਾਬੀਆਂ ਦੀਆਂ ਵੋਟਾਂ ਨਹੀਂ ਹੈ।
ਇਸ ਕਰਕੇ ਭਗਵੰਤ ਮਾਨ ਨੇ congress ਦੀ ਹਾਈ ਕਮਾਂਡ ਨੂੰ ਪੁੱਛਿਆ ਔਰ ਪ੍ਰਧਾਨ ਮੰਤਰੀ ਨਰਿੰਦਰ modi ਆਉਣ ਵਾਲੇ ਨੇ 2-4 ਦਿਨਾਂ ਦੇ ਵਿੱਚ। ਕੋਈ ਵੱਡੀ ਗੱਲ ਨਹੀਂ ਕਿ ਪ੍ਰਧਾਨ ਮੰਤਰੀ ਨਰਿੰਦਰ modi ਆਪਣੇ ਮੰਚ ਤੋਂ congress ਅੱਗੇ ਸਵਾਲ ਪਾ ਦੇਣ ਕਿ congress ਦੀ ਹਾਈ ਕਮਾਂਡ ਦਾ ਕੀ ਏਜੰਡਾ ਹੈ ਜਾਂ ਕੀ ਸਟੈਂਡ ਹੈ ਕਿ ਕੀ ਉਹ ਗੈਰ ਪੰਜਾਬੀਆਂ ਨੂੰ punjab ਦੇ ਵਿੱਚ ਰੋਕਣ ਦੀਆਂ ਕੋਸ਼ਿਸ਼ਾਂ ਕਰਨਗੇ, ਉਹਨਾਂ ਨੂੰ ਜ਼ਮੀਨਾਂ ਦੇ ਅਧਿਕਾਰ ਤੋਂ ਵੰਚਿਤ ਕਰਨਗੇ, ਕੀ ਉਹ ਆਪਣੇ ਮਕਾਨ ਨਹੀਂ ਬਣਾ ਸਕਣਗੇ। ਇਹ ਮੁੱਦਾ ਸਿਆਸੀ ਬਣ ਗਿਆ। ਚੋਣਾਂ ਦੇ ਦਿਨਾਂ 'ਚ ਸੁਖਪਾਲ ਖਹਿਰੇ ਨੇ ਇਹ ਗੱਲ ਛੇੜ ਲਈ। ਉਂਝ ਉਹਨਾਂ ਨੇ ਪ੍ਰਾਈਵੇਟ ਮੈਂਬਰ ਬਿੱਲ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੂੰ punjab ਦੀ ਵਿਧਾਨ ਸਭਾ ਦੇ ਵਿੱਚ ਦਿੱਤਾ ਹੈ, ਪਰ ਚੋਣਾਂ ਦੇ ਦਿਨਾਂ ਦੇ ਵਿੱਚ ਇਹ ਮਾਮਲਾ, ਜਿਵੇਂ ਚਰਨਜੀਤ ਚੰਨੀ ਜਦੋਂ 2022 ਚ ਚਰਨਜੀਤ ਚੰਨੀ ਮੁੱਖ ਮੰਤਰੀ ਸੀ, ਉਹਨਾਂ ਨੇ ਬੀਬੀ ਪ੍ਰਿਯੰਕਾ ਗਾਂਧੀ ਦੇ ਨਾਲ ਮੰਚ ਤੋਂ ਸਾਡੇ ਜਿਹੜੇ ਗੈਰ punjabi ਭਾਈਚਾਰੇ ਦੇ ਲੋਕ ਨੇ ਉਹਨਾਂ ਲਈ ਜਿਹੜਾ ਸ਼ਬਦ ਵਰਤਿਆ ਸੀ ਉਹਦੇ ਤੇ ਬਹੁਤ ਇਤਰਾਜ਼ ਪ੍ਰਗਟ ਕੀਤਾ ਗਿਆ ਸੀ ਤੇ ਬਾਅਦ ਦੇ ਵਿੱਚ ਚਰਨਜੀਤ ਚੰਨੀ ਉਹਨਾਂ ਨੇ ਸਫਾਈਆਂ ਦਿੱਤੀਆਂ ਸੀ ਕਿ ਇਹ ਸਾਰੇ ਸਾਡੇ ਭਰਾ ਹੀ ਨੇ, ਅਸੀਂ ਤਾਂ ਇਕੱਠੇ ਹੋਲੀ ਵੀ ਖੇਡਦੇ ਹਾਂ। ਸੋ ਕਈ ਗੱਲਾਂ ਫਿਰ ਚਰਨਜੀਤ ਚੰਨੀ ਉਹਨਾਂ ਨੇ ਵੀ ਕੀਤੀਆਂ, ਭਾਵਨਾ ਚਰਨਜੀਤ ਚੰਨੀ ਉਹਨਾਂ ਦੀ ਵੀ ਗਲਤ ਨਹੀਂ ਸੀ, ਪਰ ਉਹ ਸ਼ਬਦ ਉਹਨਾਂ ਨੇ ਜਿਹੜਾ ਬੋਲਿਆ ਉਹਦੇ ਉੱਤੇ ਕਿਤੇ ਨਾ ਕਿਤੇ ਕਿੰਤੂ ਪਰੰਤੂ ਹੋ ਗਿਆ। ਸੋ ਇਸ ਕਰਕੇ ਭਗਵੰਤ ਮਾਨ ਨੇ ਸੁਖਪਾਲ ਖਹਿਰਾ ਦੇ ਨਾਲ ਨਾਲ congress ਨੂੰ ਵੀ ਲਪੇਟੇ 'ਚ ਲੈ ਲਿਆ। ਆਉਂਦੇ ਦਿਨਾਂ 'ਚ ਜਦੋਂ ਰਾਹੁਲ ਗਾਂਧੀ punjab ਆਉਣਗੇ, ਹਜੇ ਯੂਪੀ ਦੀਆਂ ਵੀ 2 ਗੇੜਾਂ ਦੀਆਂ ਵੋਟਾਂ ਪਈਆਂ, 6ਵੇਂ ਗੇੜ ਤੇ 7ਵੇਂ ਗੇੜ 25 ਤਰੀਕ ਨੂੰ delhi 'ਚ ਵੀ ਪੈਣੀਆਂ ਨੇ। delhi 'ਚ ਵੀ ਬਹੁਤ ਜਿਹੜੇ ਨੇ ਉਹ ਜਿਹੜੇ ਲੋਕ ਨੇ ਜਿਹੜੇ ਦੂਜੇ ਸੂਬਿਆਂ ਦੇ ਆਏ ਹੋਏ ਨੇ delhi ਦੇ ਵਿੱਚ ਵੀ। ਸੋ ਇਹ ਸੁਖਪਾਲ ਖਹਿਰਾ ਦਾ ਜਿਹੜਾ ਇਹ ਮੁੱਦਾ ਸੀ ਇਹ ਦਿਨ ਪ੍ਰਤੀ ਦਿਨ ਵੱਡਾ ਬਣਦਾ ਜਾ ਰਿਹਾ ਹੈ ਔਰ congress ਤੋਂ ਸਟੈਂਡ ਸਪਸ਼ਟ ਕਰਨ ਲਈ ਲੀਡਰ ਇਹਦੇ ਤੇ ਕਹਿ ਰਹੇ ਨੇ, ਸੋ ਜਿਹਦੇ ਕਰਕੇ ਸਿਆਸਤ ਭਖੀ ਹੈ। ਤੇ ਇੱਕ ਵਾਰੀ ਭਗਵੰਤ ਮਾਨ ਦੀ ਗੱਲ ਵੀ ਥੋੜ੍ਹੀ ਜਿਹੀ ਅਸੀਂ ਸੁਣ ਲਈਏ ਕਿ ਕਿਵੇਂ ਉਹਨਾਂ ਨੇ ਸੁਖਪਾਲ ਖਹਿਰਾ ਤੇ ਪੋਲੀਟੀਕਲ ਅਟੈਕ ਕੀਤਾ।
ਖਹਿਰਾ ਲੜਦਾ ਹੀ ਰਹਿੰਦਾ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਵੱਡਾ ਲੀਡਰ ਬਣਿਆ ਫਿਰਦਾ ਜੀ। ਉਹ ਕਹਿੰਦਾ ਜੀ ਬਿਹਾਰ ਤੇ ਯੂਪੀ ਤੋਂ ਜਿਹੜੇ ਆਉਂਦੇ ਨੇ ਨੌਕਰੀਆਂ ਉਹ ਲੈ ਜਾਂਦੇ ਨੇ। ਕਦੋਂ ਨੌਕਰੀ ਲੈ ਜਾਂਦੇ ਨੇ ਵੀ? ਮੇਰੇ ਕੋਲ ਡਾਟਾ ਪਿਆ, ਝੂਠ ਬੋਲਣਾ ਤੁਸੀਂ? ਮੇਰੇ ਕੋਲ ਡਾਟਾ ਪਿਆ, 43,000 ਨੌਕਰੀਆਂ ਦਿੱਤੀਆਂ, ਇੱਕ ਇੱਕ ਦਾ ਡਾਟਾ ਪਿਆ। ਜੇ 5-7 punjab ਤੋਂ ਬਾਹਰਲੇ ਨੇ, ਉਹ ਹਰਿਆਣਾ, ਰਾਜਸਥਾਨ ਜਾਂ ਚੰਡੀਗੜ੍ਹ ਦੇ ਪੰਜਾਬੀਆਂ ਦੇ ਮੁੰਡੇ ਨੇ, ਉਹਨਾਂ ਨੇ ਲਿਖਤੀ ਟੈਸਟ punjabi 'ਚ, punjabi ਦਾ ਲਿਖਤੀ ਟੈਸਟ 50 ਨੰਬਰ ਲੈ ਕੇ ਕਲੀਅਰ ਕੀਤਾ ਹੋਇਆ ਤਾਂ ਨੌਕਰੀ ਮਿਲਦੀ ਹੈ। ਐਦਾਂ ਨਹੀਂ ਹੈ। 99.9.9% punjabi ਨੇ ਜਿਹੜੇ ਨੌਕਰੀ ਲੈਂਦੇ ਨੇ। ਐਵੇਂ ਕਹੀ ਜਾਂਦਾ ਕਿ ਕਹਿੰਦਾ ਨੌਕਰੀ ਤਾਂ ਉਹ ਲੈ ਗਏ। ਕਾਂਗਰਸੀਆਂ ਦੀ ਤਾਂ ਆਪਸ 'ਚ ਦੋਸਤੀ ਕੱਛੂ ਤੇ ਚੂਹੇ ਵਾਲੀ ਹੈ। ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਆਪਸ 'ਚ ਦੋਨਾਂ ਨੇ ਪੂਛਾਂ ਬੰਨ੍ਹ ਲੀਆਂ।
ਵੀ ਇਕੱਠੇ ਰਹਾਂਗੇ। ਕੱਛੂ ਨੂੰ ਥੋੜ੍ਹੀ ਜਿਹੀ ਧੁੱਪ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਬਾਅਦ ਕੱਛੂ ਨਿਕਲਿਆ, ਤਾਂ ਬਾਜ ਫਿਰਦਾ ਸੀ, ਉਹਨੇ ਦੇਖਿਆ ਚੂਹਾ ਮਰਿਆ ਪਿਆ, ਉਹਨੇ ਝਪੱਟ ਮਾਰਿਆ ਪੰਜਾ, ਚੂਹਾ ਚੱਕ ਲਿਆ, ਕਿਉਂਕਿ ਪੂੰਛ ਬੰਨੀ ਹੋਈ ਸੀ, ਨਾਲ ਕੱਛੂ ਚੱਕਿਆ ਗਿਆ। 200 ਮੀਟਰ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਹੁਣ ਕਾਂਗਰਸੀ ਆਪਸ 'ਚ ਫੈਸਲਾ ਕਰ ਲੈਣ ਕੌਣ ਕੱਛੂ ਹੈ ਕੌਣ ਚੂਹਾ ਹੈ, ਪਰ ਇੱਕ ਦੂਜੇ ਨੂੰ ਮਾਂਜਣਗੇ ਬਸ।
ਠੀਕ ਹੈ dalla ਜੀ, ਹੁਣ ਅੱਗੋਂ ਅਗਰ ਆਪਾਂ ਗੱਲ ਕਰੀਏ, ਆਪਾਂ punjab ਦੇ 13 ਸੀਟਾਂ ਦੀ ਜਦੋਂ ਗੱਲ ਕਰਦੇ ਹਾਂ ਤਾਂ ਪੇਂਡੂ ਹਲਕਿਆਂ ਦਾ ਸਮੀਕਰਨ ਅਲੱਗ ਦਿਖਦੇ ਨੇ, ਸ਼ਹਿਰੀ ਆਪਾਂ ਹਲਕਿਆਂ ਦੀ ਗੱਲ ਕਰ ਲਈਏ ਉੱਥੇ ਸਮੀਕਰਨ ਅਲੱਗ ਦਿਖਦੇ ਨੇ। ਕੁੱਲ ਮਿਲਾ ਕੇ ਆਪਾਂ ਓਵਰਆਲ ਜਦ ਗੱਲ ਕਰਦੇ ਹਾਂ ਪੇਂਡੂ ਹਲਕਿਆਂ ਦੀ, ਸ਼ਹਿਰੀ ਹਲਕਿਆਂ ਦੀ, ਕਿਵੇਂ ਦੇਖਦੇ ਹੋ ਤੁਸੀਂ ਇਹ ਸਿਆਸਤ ਕਿਵੇਂ ਵੱਖਰੀ ਹੋ ਜਾਂਦੀ ਹੈ ਪੇਂਡੂ ਅਤੇ ਸ਼ਹਿਰੀ ਹਲਕੇ ਦੇ ਵਿੱਚ?
ਦੇਖੋ, ਇਸ ਵਾਰ ਬੜੇ ਦਿਲਚਸਪ ਚੋਣ ਸਮੀਕਰਨ ਬਣੇ ਨੇ। ਕੱਲ punjab ਦੀਆਂ 13 ਸੀਟਾਂ ਦੇ ਵਿੱਚੋਂ ਮੈਂ 11 ਸੀਟਾਂ ਅਜਿਹੀਆਂ ਕੱਢੀਆਂ, ਕਿਉਂਕਿ 13 ਸੀਟਾਂ ਦੇ ਵਿੱਚੋਂ 2 ਸੀਟਾਂ ਤੇ ਤਾਂ ਮੁਕਾਬਲਾ 5 ਕੋਣੀ ਹੈ। ਉੱਥੇ ਅੰਮ੍ਰਿਤਪਾਲ ਸਿੰਘ ਵੀ ਹੈ, ਉੱਥੇ ਸਿਮਰਨਜੀਤ ਸਿੰਘ ਮਾਨ ਵੀ ਹੈ, ਜਿਹੜੇ ਸਿਟਿੰਗ ਐਮਪੀ ਨੇ ਸੰਗਰੂਰ। ਸੋ ਜੇ ਮੈਂ ਸੰਗਰੂਰ ਔਰ ਖਡੂਰ ਸਾਹਿਬ ਨੂੰ ਕੱਢ ਦਿਆਂ ਜਾਂ ਅਗਰ ਇਹਨਾਂ ਨੂੰ ਅਸੀਂ ਦੋਨਾਂ ਨੂੰ ਸ਼ਾਮਲ ਕਰ ਹੀ ਲਈਏ 13 ਸੀਟਾਂ 'ਚ, ਤੇ 13 ਦੀਆਂ 13 ਸੀਟਾਂ ਤੇ ਦੋ ਤਰ੍ਹਾਂ ਦੇ ਸਮੀਕਰਨ ਐਤਕੀ ਬਣ ਰਹੇ ਨੇ। ਇੱਕ ਤਾਂ ਸ਼ਹਿਰੀ ਸੀਟਾਂ ਨੇ, ਹਰ ਲੋਕ ਸਭਾ ਹਲਕੇ ਦੇ ਵਿੱਚ ਕਿਸੇ 'ਚ ਪੇਂਡੂ ਖੇਤਰ ਜ਼ਿਆਦਾ ਹੈ, ਕਿਸੇ 'ਚ ਸ਼ਹਿਰੀ ਜ਼ਿਆਦਾ ਹੈ। ਜਿਵੇਂ ਲੁਧਿਆਣਾ ਸੀਟ ਹੈ, ਉਹਦੇ ਵਿੱਚ 6 ਸ਼ਹਿਰੀ ਸੀਟਾਂ ਨੇ, 3 ਜਿਹੜੀਆਂ ਨੇ ਉਹ ਜਿਹੜੀਆਂ ਨੇ ਪੇਂਡੂ ਸਾਡੀਆਂ ਸੀਟਾਂ ਨੇ। ਇਸੇ ਤਰ੍ਹਾਂ ਜਲੰਧਰ, ਜਿਹਦੇ ਵਿੱਚ 4-5 ਸ਼ਹਿਰੀ ਸੀਟਾਂ ਨੇ, ਬਾਕੀ ਸੀਟਾਂ ਨੇ ਉਹ ਸੈਮੀ ਅਰਬਨ ਵੀ ਨੇ, ਅਰਧ ਸ਼ਹਿਰੀ ਵੀ ਨੇ ਔਰ ਪੇਂਡੂ ਵੀ ਨੇ। ਇਹ ਪੂਰੇ punjab ਦੀ ਕਹਾਣੀ ਹੈ। ਜਿਵੇਂ ਖਡੂਰ ਸਾਹਿਬ ਹੈ, ਉਹਦੇ ਵਿੱਚ ਥੋੜਾ ਬਹੁਤਾ ਇਲਾਕਾ ਸਾਡਾ ਸ਼ਹਿਰੀ ਵੀ ਹੈ ਤੇ ਬਾਕੀ ਸਾਡੀਆਂ ਦਿਹਾਤ ਪਿੰਡਾਂ ਨਾਲ ਜੁੜੀਆਂ ਸੀਟਾਂ ਨੇ, ਹਲਕੇ ਨੇ। ਇਸੇ ਤਰ੍ਹਾਂ ਅੰਮ੍ਰਿਤਸਰ। ਸੋ punjab 'ਚ 13 ਦੇ 13 ਹਲਕਿਆਂ ਨੂੰ ਇਸ ਵਾਰ ਹਰਜੋਤ ਜੀ ਸਾਨੂੰ ਦੋ ਤਰ੍ਹਾਂ ਨਾਲ ਵੰਡਣਾ ਪੈਣਾ। ਸ਼ਹਿਰੀ ਹਲਕਿਆਂ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਸ਼ਹਿਰਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ, aam aadmi ਪਾਰਟੀ ਔਰ congress ਪਾਰਟੀ, ਇਹਨਾਂ ਦੇ ਵਿੱਚ ਤਿਕੋਣਾ ਮੁਕਾਬਲਾ ਦਿਖ ਰਿਹਾ ਹੈ। ਹਾਲਾਂਕਿ ਸ਼ਹਿਰਾਂ ਦੇ ਵਿੱਚ ਅਕਾਲੀ ਦਲ ਵੀ ਹੈ, ਪਰ ਅਕਾਲੀ ਦਲ ਉਸ ਪੱਧਰ ਤੇ ਮੁਕਾਬਲੇ 'ਚ ਨਹੀਂ ਦਿਖ ਰਿਹਾ ਜਿਸ ਪੱਧਰ ਤੇ bjp ਹੈ, aam aadmi ਪਾਰਟੀ ਹੈ ਔਰ congress ਹੈ, ਕਿਉਂਕਿ ਪਰੰਪਰਾਗਤ ਤੌਰ ਤੇ ਇਹ ਮੰਨਿਆ ਜਾਂਦਾ ਹੈ, ਇਹ ਧਾਰਨਾ ਹੈ ਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਹੈ, ਸ਼ਹਿਰਾਂ ਦੇ ਵਿੱਚ ਅਕਾਲੀ ਦਲ ਦਾ ਓਨਾ ਪਸਾਰ ਨਹੀਂ ਹੈ। ਜਦੋਂ ਅਕਾਲੀ bjp ਦਾ ਗੱਠਜੋੜ ਸੀ ਤੇ bjp ਸ਼ਹਿਰਾਂ ਤੱਕ ਸੀਮਤ ਸੀ, ਅਕਾਲੀ ਦਲ ਪਿੰਡਾਂ ਤੱਕ ਸੀਮਤ ਸੀ। bjp ਦੀ ਕੋਸ਼ਿਸ਼ ਸੀ ਕਿ ਅਕਾਲੀ ਦਲ ਸ਼ਹਿਰਾਂ 'ਚ ਜ਼ਿਆਦਾ ਨਾ ਫੈਲੇ ਔਰ ਅਕਾਲੀ ਦਲ bjp ਨੂੰ ਪਿੰਡਾਂ 'ਚ ਜ਼ਿਆਦਾ ਫੈਲਣ ਨਹੀਂ ਸੀ ਦਿੰਦਾ। ਇਹ ਤਾਂ ਪੋਲੀਟੀਕਲ ਪਾਰਟੀਆਂ ਇਲਜ਼ਾਮ ਵੀ ਲਾਉਂਦੀਆਂ ਨੇ ਇੱਕ ਦੂਜੇ ਤੇ। ਹੁਣ ਅਕਾਲੀ ਦਲ ਪਿੰਡਾਂ 'ਚ ਫਾਈਟ ਦੇ ਰਿਹਾ ਹੈ, ਪਿੰਡਾਂ 'ਚ ਅਕਾਲੀ ਦਲ, aam aadmi ਪਾਰਟੀ ਔਰ congress, ਇਹਨਾਂ ਤਿੰਨਾਂ 'ਚ ਮੁੱਖ ਧਿਰਾਂ 'ਚ ਮੁਕਾਬਲਾ ਜ਼ਿਆਦਾ ਹੈ। ਔਰ ਚੌਥੇ ਨੰਬਰ ਤੇ congress, ਉਹ ਆਪਣੇ ਭਾਰਤੀ ਜਨਤਾ ਪਾਰਟੀ ਵੀ ਹੈ। ਹੁਣ ਇੱਕ ਤਾਂ bjp ਦਾ ਕਿਸਾਨਾਂ ਨਾਲ ਰੇੜਕਾ ਹੈ, ਕਿਸਾਨਾਂ ਨਾਲ bjp ਦੀ ਪੋਲੀਟੀਕਲ ਟਿਊਨਿੰਗ ਬਣ ਨਹੀਂ ਰਹੀ, ਲਗਾਤਾਰ ਪੇਂਡੂ ਖੇਤਰਾਂ 'ਚ bjp ਦਾ ਵਿਰੋਧ ਬਹੁਤ ਵੱਡਾ ਹੈ। ਅਜਿਹੇ ਹਾਲਾਤਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ bjp, congress ਤੇ aam aadmi ਪਾਰਟੀ ਮੁੱਖ ਮੁਕਾਬਲੇ 'ਚ ਦੇਖੇ ਜਾ ਰਹੇ ਨੇ ਕਿ ਇਹਨਾਂ ਧਿਰਾਂ 'ਚ ਸਖਤ ਫਾਈਟ ਹੈ, ਅਕਾਲੀ ਦਲ ਵੀ ਹੈ। ਔਰ ਪਿੰਡਾਂ 'ਚ ਅਕਾਲੀ ਦਲ, aam aadmi ਪਾਰਟੀ ਔਰ congress, ਇਹ ਤਿੰਨ ਧਿਰਾਂ ਦੇ ਵਿੱਚ ਮੁੱਖ ਮੁਕਾਬਲਾ ਹੈ, ਉੱਥੇ bjp ਵੀ ਹੈ। ਹਾਲਾਂਕਿ ਇਹਦੇ ਨਾਲ ਨਾਲ ਜਦੋਂ ਖਡੂਰ ਸਾਹਿਬ ਦੀ ਗੱਲ ਕਰਦੇ ਹਾਂ, ਉੱਥੇ ਅੰਮ੍ਰਿਤਪਾਲ ਸਿੰਘ ਵੀ ਹੈ, ਜਿਹੜੇ ਪਿੰਡਾਂ 'ਚ ਵੱਧ ਪ੍ਰਭਾਵੀ ਨੇ, ਸ਼ਹਿਰੀ ਖੇਤਰਾਂ 'ਚ ਕੰਪੈਰੀਟਿਵਲੀ ਥੋੜਾ ਜਿਹਾ ਘੱਟ। ਔਰ ਸਿਮਰਨਜੀਤ ਸਿੰਘ ਮਾਨ, ਉਹ ਪੇਂਡੂ ਖੇਤਰਾਂ 'ਚ ਜ਼ਿਆਦਾ ਜ਼ੋਰ ਉਹਨਾਂ ਦਾ ਲੱਗਿਆ, ਪ੍ਰਭਾਵੀ ਨੇ ਜ਼ਿਆਦਾ, ਔਰ ਸ਼ਹਿਰੀ ਖੇਤਰਾਂ 'ਚ ਥੋੜਾ ਜਿਹਾ ਘੱਟ। ਇਹਦਾ ਮਤਲਬ ਇਹ ਹੋਇਆ ਕਿ ਇਸ ਵਾਰ ਹਰ ਲੋਕ ਸਭਾ ਹਲਕੇ ਦੇ ਵਿੱਚ ਦੋ ਤਰ੍ਹਾਂ ਦੇ ਸਾਨੂੰ ਟ੍ਰੈਂਡ ਚੋਣਾਂ ਦੇ ਦੇਖਣ ਨੂੰ ਮਿਲਣਗੇ। ਇੱਕ ਤਾਂ ਸ਼ਹਿਰੀ ਖੇਤਰ ਜਿੱਥੇ bjp, ਆਪ ਤੇ congress 'ਚ ਸਖਤ ਮੁਕਾਬਲਾ ਹੈ, ਉੱਥੇ ਕਿਹੜੀ ਪਾਰਟੀ ਅੱਗੇ ਜਾਂਦੀ ਹੈ ਇੱਕ। ਜਦੋਂ ਅਸੀਂ ਪੇਂਡੂ ਖੇਤਰਾਂ 'ਚ ਜਾਵਾਂਗੇ, ਉੱਥੇ bjp ਉਮੀਦ ਨਹੀਂ ਕਿ ਸਭ ਤੋਂ ਅੱਗੇ ਨਿਕਲ ਜੂ, ਉੱਥੇ ਉਮੀਦ ਹੈ ਅਕਾਲੀ ਦਲ, congress ਤੇ ਆਪ 'ਚ ਮੁਕਾਬਲਾ ਹੋਣਾ ਹੈ, ਉੱਥੋਂ ਕਿਹੜੀ ਪਾਰਟੀ ਅੱਗੇ ਨਿਕਲਦੀ ਹੈ। ਮਤਲਬ ਕਿ ਸ਼ਹਿਰਾਂ 'ਚੋਂ ਕਿਹੜੀ ਪਾਰਟੀ ਲੀਡ ਲੈਂਦੀ ਹੈ, ਪਿੰਡਾਂ 'ਚੋਂ ਕਿਹੜੀ ਪਾਰਟੀ ਲੀਡ ਲੈਂਦੀ ਹੈ। ਸ਼ਹਿਰਾਂ ਵਾਲੀ ਪਾਰਟੀ ਦੀ ਕੀ ਪਿੰਡਾਂ 'ਚੋਂ ਵੀ ਲੀਡ ਆਉਂਦੀ ਹੈ, ਪਿੰਡਾਂ 'ਚੋਂ ਅੱਗੇ ਆਉਣ ਵਾਲੀ ਪਾਰਟੀ ਦੀ ਕੀ ਸ਼ਹਿਰਾਂ 'ਚੋਂ ਵੀ ਲੀਡ ਆਉਂਦੀ ਹੈ। ਇਹ ਸਮੀਕਰਨ ਜਿਹੜੇ ਨੇ ਇਸ ਵਾਰ ਨਤੀਜੇ ਤੈਅ ਕਰਨਗੇ। ਸੋ ਬਹੁਤ ਹੀ ਵਿਚਿੱਤਰ ਕਿਸਮ ਦਾ ਇਸ ਵਾਰ punjab ਦੇ ਵਿੱਚ ਚੋਣ ਮੁਕਾਬਲਾ ਹੈ। aam aadmi ਪਾਰਟੀ ਨੂੰ 22 ਦੇ ਵਿੱਚ 42% ਵੋਟਾਂ ਮਿਲੀਆਂ ਸੀ ਔਰ congress ਪਾਰਟੀ 23-24% ਦੇ ਉੱਪਰ ਸੀ, ਅਕਾਲੀ ਦਲ 18.5% ਦੇ ਉੱਪਰ ਸੀ। ਇਹਦਾ ਮਤਲਬ ਹੈ ਕਿ ਮੁਕਾਬਲਾ punjab ਦੇ ਵਿੱਚ ਇਹ ਤਿੰਨ ਵੱਡੀਆਂ ਪਾਰਟੀਆਂ 'ਚ ਬਹੁਤ ਜ਼ਿਆਦਾ ਹੈ। bjp ਦਾ ਵੋਟ ਪਰਸੈਂਟੇਜ 10% ਤੋਂ ਘੱਟ ਸੀ। ਸੋ bjp, ਹੁਣ bjp ਕਿਉਂਕਿ ਵੱਡੇ ਵੱਡੇ ਲੀਡਰ bjp ਦੇ ਆ ਰਹੇ ਨੇ, ਨਰਿੰਦਰ modi ਆ ਰਹੇ ਨੇ, ਅਮਿਤ ਸ਼ਾਹ ਆ ਰਹੇ ਨੇ, ਅਦਿੱਤਿਆਨਾਥ ਯੋਗੀ ਆ ਰਹੇ ਨੇ, bjp ਨੂੰ ਲੱਗਦਾ ਹੈ ਕਿ ਅਸੀਂ ਇੱਕ ਵੱਡਾ ਪੋਲੀਟੀਕਲ ਵਾਅਦਾ ਪੂਰਾ ਕੀਤਾ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ, ਤੇ ਸਾਨੂੰ ਸ਼ਹਿਰਾਂ 'ਚੋਂ ਚੰਗਾ ਹੁੰਗਾਰਾ ਮਿਲ ਸਕਦਾ ਹੈ। ਸੋ ਇਸ ਕਰਕੇ ਅਗਰ ਸ਼ਹਿਰਾਂ 'ਚ bjp, aam aadmi ਪਾਰਟੀ ਔਰ congress ਔਰ ਅਕਾਲੀ ਦਲ, ਸ਼ਹਿਰੀ ਵੋਟ ਕਿਸ ਅਨੁਪਾਤ 'ਚ ਵੰਡੀ ਜਾਂਦੀ ਹੈ ਔਰ ਪੇਂਡੂ ਵੋਟ ਸਾਡੀ ਬਾਕੀ ਪਾਰਟੀਆਂ 'ਚ ਕਿਸ ਅਨੁਪਾਤ 'ਚ ਵੰਡੀ ਜਾਂਦੀ ਹੈ, ਇਹਨੇ ਤੈਅ ਕਰਨੇ ਇਸ ਵਾਰ punjab ਦੇ ਨਤੀਜੇ। ਔਰ ਬੜੇ ਬੜੇ ਫਸਵੇਂ ਨਤੀਜੇ ਵੀ ਆ ਸਕਦੇ ਨੇ punjab 'ਚ। ਹਰਜੋਤ ਜੀ, ਹਰ ਰੋਜ਼ ਲਗਾਤਾਰ ਮੈਂ ਐਨਾਲਿਸਿਸ ਕਰਦਾ, ਕੱਪੜ ਛਾਣ ਕਰਦਾ, ਅੰਕੜੇ ਫਰੋਲਦਾ, ਲੋਕਾਂ ਨਾਲ ਗੱਲ ਕਰਦਾ, ਬੁੱਧੀਜੀਵੀਆਂ ਨਾਲ ਗੱਲ ਕਰਦਾ। ਬਹੁਤ ਹੀ ਹੈਰਾਨੀਕੁੰਨ ਮੁਕਾਬਲੇ ਇਸ ਵਾਰ punjab ਦੇ ਵਿੱਚ ਹੋ ਰਹੇ ਨੇ। ਸੋ ਤਸਵੀਰ ਤਾਂ 1 ਜੂਨ ਨੂੰ ਸਾਫ਼ ਹੋਏਗੀ ਔਰ ਜਦੋਂ ਵੋਟਾਂ ਪੈ ਜਾਣਗੀਆਂ 1 ਜੂਨ ਨੂੰ, 1 ਜੂਨ ਨੂੰ ਹੀ ਅਸੀਂ ਚੋਣ ਜ਼ਾਬਤਾ ਖਤਮ ਹੋਣ ਤੋਂ ਬਾਅਦ ਅਸੀਂ ਜ਼ਰੂਰ ਦੱਸਾਂਗੇ ਕਿ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਤੇ ਜਿੱਤ ਰਹੀ ਹੈ। ਉਸ ਦਿਨ ਇੱਕ ਇੱਕ ਸੀਟ ਦਾ ਹਵਾਲਾ ਦੇ ਕੇ ਆਪਾਂ ਜ਼ਿਕਰ ਕਰਾਂਗੇ ਕਿ ਕਿਹੜੀ ਸੀਟ ਤੋਂ ਕਿਹੜੀ ਪਾਰਟੀ ਜਿੱਤ ਰਹੀ ਹੈ। ਪਰ ਹਾਲ ਦੀ ਘੜੀ, ਕਿਉਂਕਿ ਜਦੋਂ ਵੋਟਾਂ ਪੈਣਗੀਆਂ 1 ਜੂਨ ਨੂੰ, ਉਸ ਵੇਲੇ ਇਹ ਸਾਰੇ ਅੰਕੜੇ ਨੇ ਜਿਹੜੇ ਇਹਨਾਂ ਨੇ ਅਮਲੀ ਜਾਮਾ ਪਹਿਨਾਇਆ ਜਾਣਾ ਇਹਨਾਂ ਨੂੰ ਲੋਕਾਂ ਵੱਲੋਂ, ਇਹ ਅਮਲੀ ਰੂਪ ਦੇ ਵਿੱਚ ਸਾਨੂੰ ਦਿਖਣਗੇ ਤੇ ਫਿਰ ਅੱਗੇ ਗੱਲ ਵਧਾਵਾਂਗੇ। ਪਰ ਹਾਲ ਦੀ ਘੜੀ ਬਹੁਤ ਫਸਵੀਂ ਟੱਕਰ ਪੰਜਾਬ 'ਚ ਬਣੀ ਹੈ। ਸੋ ਵੋਟਰ ਹੈ ਜਿਹੜਾ ਉਹ ਆਪ ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਪੰਜਾਬ ਦਾ ਜਿਹੜਾ ਚੋਣ ਦ੍ਰਿਸ਼ ਹੈ ਉਹਨੂੰ ਆਸਾਨੀ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ।
ਜੀ ਬਿਲਕੁਲ। ਸੋ dalla ਜੀ, ਇੱਥੇ ਗੱਲ ਜ਼ਰੂਰ bjp ਦੀ ਮੈਂ ਕਰਨਾ ਚਾਹਾਂਗੀ, ਤੁਹਾਡੇ ਤੋਂ ਜ਼ਰੂਰ ਇਹ ਪੁੱਛਣਾ ਚਾਹੂੰਗੀ, ਜਿਵੇਂ ਕਿ ਸਾਫ਼ ਤੌਰ ਤੇ ਕਿਸਾਨਾਂ ਵੱਲੋਂ ਵਿਰੋਧ ਦੇਖਿਆ ਜਾ ਰਿਹਾ ਹੈ, bjp ਉਮੀਦਵਾਰ ਜਿੱਥੇ ਵੀ ਜਾ ਰਹੇ ਨੇ ਵਿਰੋਧ ਉਸ ਨੂੰ ਲੈ ਕੇ ਹੋ ਰਿਹਾ ਹੈ, ਪਰ ਕੀ ਸਿਰਫ ਸ਼ਹਿਰਾਂ ਦੀ ਵੀ ਜਦ ਆਪਾਂ ਗੱਲ ਕਰਦੇ ਹਾਂ, ਸ਼ਹਿਰੀ ਹਲਕਿਆਂ ਦੀ ਗੱਲ ਕਰਦੇ ਹਾਂ, ਉੱਥੇ ਵੀ ਆਪਾਂ ਇੰਨਾ ਠੋਸ ਨਹੀਂ ਕਹਿ ਸਕਦੇ ਕਿ ਸਿਰਫ ਧਰਮ ਦੇ ਨਾਮ ਤੇ, ਰਾਮ ਮੰਦਿਰ ਦੇ ਨਾਮ ਦੇ ਉੱਪਰ bjp ਜੋ ਹੈ ਲੋਕਾਂ ਦੀ ਵੋਟ ਲੈ ਸਕੇਗੀ। ਪਰ ਓਵਰਆਲ ਅਗਰ ਆਪਾਂ ਸਾਰੀਆਂ ਪਾਰਟੀਆਂ ਦੇ ਮੁਕਾਬਲੇ ਆਂਕਲਨ ਕਰਨ ਦੀ ਕੋਸ਼ਿਸ਼ ਕਰੀਏ, bjp ਨੇ ਆਪਣੀ ਹਰ ਕੋਸ਼ਿਸ਼ ਕੀਤੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਆਪਣੀ ਪਕੜ ਬਣਾ ਸਕਣ। ਉਸ ਨੂੰ ਆਪਾਂ ਦੇਖਿਆ ਕਿ ਵੱਖ-ਵੱਖ ਪਾਰਟੀਆਂ ਤੋਂ ਕਈ ਲੀਡਰ ਜੋ ਹੈ bjp ਵਿੱਚ ਸ਼ਾਮਲ ਹੋ ਗਏ, ਪਰ ਕੀ ਲੱਗਦਾ ਆਪਣੀ ਪਕੜ ਬਣਾਉਣ ਦੇ ਵਿੱਚ, ਕਿਉਂਕਿ ਹਲੇ ਬਹੁਤ ਜ਼ਿਆਦਾ ਵੋਟਰ bjp ਵੱਲ ਨਹੀਂ ਦਿਖ ਰਿਹਾ ਪੰਜਾਬ ਦੇ ਵਿੱਚ, ਪਰ ਕੀ ਪਕੜ ਬਣਾਉਣ ਦੇ ਵਿੱਚ ਲੱਗ ਰਿਹਾ ਹੈ ਕਿ bjp ਕਿਤੇ ਨਾ ਕਿਤੇ ਸਫਲ ਹੋ ਪਾਈ ਹੈ? ਕੀ ਲੱਗਦਾ ਹੈ ਕਿ ਪੰਜਾਬ ਦਾ ਜਿਹੜਾ ਵੋਟਰ ਹੈ ਉਹਦੇ ਮਨ ਵਿੱਚ, ਚਾਹੇ ਬਾਕੀ ਜਿਹੜੀ ਪਾਰਟੀਆਂ ਤੋਂ ਲੀਡਰ ਹੈ ਉਧਰ ਗਏ ਨੇ, ਉਸ ਦੇ ਨਾਲ ਕੀ ਥੋੜੀ ਬਹੁਤ bjp ਨੇ ਆਪਣੀ ਬਣਾ ਲਈ ਹੈ, ਥੋੜੀ ਜਿਹੀ ਪੈਂਠ ਬਣਾਈ ਹੈ ਲੋਕਾਂ ਵਿੱਚ, ਵੋਟਰਾਂ ਦੇ ਵਿੱਚ?
ਤੁਹਾਡਾ ਸਵਾਲ ਹੈ ਜਿਹੜਾ ਨਾ ਜੀ, ਇਹ ਤਕਨੀਕੀ ਤੌਰ ਤੇ ਵੀ ਬਹੁਤ ਮਜ਼ਬੂਤ ਹੈ, ਸਮਾਜਿਕ ਤੌਰ ਤੇ ਵੀ ਇਹਦੇ ਬਹੁਤ ਗਹਿਰੇ ਅਰਥ ਬਣਦੇ ਨੇ। ਦੇਖੋ, ਭਾਰਤੀ ਜਨਤਾ ਪਾਰਟੀ ਨੇ ਜਿਸ ਤੇਜ਼ੀ ਨਾਲ ਦੂਜੀਆਂ ਪਾਰਟੀਆਂ ਦੇ ਲੀਡਰ ਸ਼ਾਮਲ ਕੀਤੇ ਨੇ, ਉਹਨਾਂ ਤੇ ਠੱਪਾ ਲੱਗ ਰਿਹਾ ਦਲ ਬਦਲੂਆਂ ਦਾ, ਕਿਉਂਕਿ ਜਿਹੜੇ ਲੋਕ bjp 'ਚ ਗਏ ਨੇ ਉਹ ਸਾਰੇ ਲੀਡਰ ਅਸੀਂ ਦਲ ਬਦਲੂ ਤਾਂ ਨਹੀਂ ਕਹਿ ਸਕਦੇ, ਪਰ ਬਹੁਤ ਸਾਰੇ ਲੀਡਰ ਉਹਨਾਂ 'ਚ ਅਜਿਹੇ ਨੇ ਜਿਹੜੇ congress ਤੋਂ ਗਏ ਨੇ ਜਾਂ ਉਹ congress ਤੋਂ ਪਹਿਲਾਂ ਵੀ ਕਿਸੇ ਹੋਰ ਪਾਰਟੀ 'ਚ ਸੀ। ਤੇ ਅੱਜ ਕੱਲ੍ਹ ਜਿਹੜੇ ਪੰਜਾਬ ਦੇ ਲੋਕ ਨੇ ਦਲ ਬਦਲੂਆਂ ਦੇ ਪ੍ਰਵਿਰਤੀ ਤੋਂ ਬਹੁਤ ਔਖੇ ਨੇ। ਹੁਣ bjp ਨੂੰ ਇਹ ਲੱਗਦਾ ਕਿ ਅਸੀਂ ਜਿੰਨੇ ਦੂਜੀਆਂ ਪਾਰਟੀਆਂ ਤੋਂ ਲੀਡਰ ਆਪਣੀ ਪਾਰਟੀ 'ਚ ਲਿਆਏ ਹਾਂ, ਸਾਨੂੰ ਇਹਦੇ ਨਾਲ ਫਾਇਦਾ ਹੋਊਗਾ, ਪਰ ਇਹ ਪੰਜਾਬ ਦੇ ਲੋਕ ਕਿਵੇਂ ਇਹਨੂੰ ਮਹਿਸੂਸ ਕਰਦੇ ਨੇ ਸਮੂਹਿਕ ਤੌਰ ਤੇ, 1 ਜੂਨ ਨੂੰ ਪਤਾ ਲੱਗੇਗਾ। ਇਹ ਵੀ ਹੋ ਸਕਦਾ ਕਿ bjp ਨੂੰ ਫਾਇਦੇ ਦੀ ਜਗ੍ਹਾ ਇਹ ਦਲ ਬਦਲੂਆਂ ਕਰਕੇ ਨੁਕਸਾਨ ਹੋ ਜੇ।
ਹੂੰ
ਇਹ ਵੀ ਹੋ ਸਕਦਾ ਕਿ bjp ਦਾ ਜਿਹੜਾ ਅਸਲ ਵੋਟਰ ਸੀ ਉਹ ਨਾਰਾਜ਼ ਹੋ ਜੇ ਕਿ ਅਸੀਂ ਕਮਿਟਡ ਹਾਂ, ਅਸੀਂ bjp ਦੀਆਂ ਨੀਤੀਆਂ ਨੂੰ ਮੰਨਦੇ ਹਾਂ, ਅਸੀਂ bjp ਦੇ ਨਾਲ ਦਸ਼ਕਾਂ ਤੋਂ ਜੁੜੇ ਹਾਂ, ਤੇ ਅੱਜ ਚੋਣਾਂ ਵੇਲੇ bjp ਉਹਨਾਂ ਪਾਰਟੀਆਂ ਦੇ ਲੀਡਰ ਸਾਡੇ 'ਚ ਲੈ ਕੇ ਆ ਰਹੀ ਹੈ, ਅਸੀਂ ਜਿਨ੍ਹਾਂ ਦੇ ਧੁਰ ਵਿਰੋਧੀ ਹਾਂ।
ਹੂੰ
ਕਿਉਂਕਿ ਜਿਹੜਾ bjp ਦਾ ਵਰਕਰ ਹੈ, ਵਲੰਟੀਅਰ ਹੈ, ਉਹ ਨੀਤੀਗਤ ਤੌਰ ਤੇ congress ਦਾ ਵਿਰੋਧੀ ਹੈ, ਉਹ ਨੀਤੀਗਤ ਤੌਰ ਤੇ aam aadmi ਪਾਰਟੀ ਦਾ ਵਿਰੋਧੀ ਹੈ। ਤੇ ਜੇ ਹੁਣ bjp Congress Aam Aadmi party ਤੋਂ ਹੀ ਕੈਂਡੀਡੇਟ ਲਿਆਏਗੀ ਤੇ bjp ਦਾ ਆਪਣਾ ਵਲੰਟੀਅਰ ਵਰਕਰ ਕੀ ਰਿਐਕਟ ਕਰਦਾ ਹੈ, ਇਹਦੇ ਤੇ ਨਿਰਭਰ ਕਰੇਗਾ। ਔਰ ਆਮ ਲੋਕ bjp ਦੇ ਇਸ ਟ੍ਰੈਂਡ ਨੂੰ, bjp ਦੀ ਇਸ ਪ੍ਰਵਿਰਤੀ ਨੂੰ ਕਿ ਦੂਜੀਆਂ ਪਾਰਟੀਆਂ ਤੋਂ ਲੀਡਰ ਲੈ ਆਉਣੇ ਤੇ ਆਪਣੀ ਪਾਰਟੀ 'ਚ ਉਹਨੂੰ ਟਿਕਟ ਦੇ ਕੇ ਉਹਨੂੰ ਖੜਾ ਕਰ ਦੇਣਾ, ਇਹਨੂੰ ਲੋਕ ਕੀ ਮਨਜ਼ੂਰ ਕਰਦੇ ਨੇ ਪੰਜਾਬ ਦੇ ਜਾਂ ਰੱਦ ਕਰਦੇ ਨੇ?
ਬਿਲਕੁਲ।
ਜੇ ਤਾਂ ਲੋਕਾਂ ਨੇ ਰੱਦ ਕਰਤਾ, ਫਿਰ ਤਾਂ bjp ਹੋਰ ਔਖੀ ਸਥਿਤੀ ਚ ਆਜੂ ਪੰਜਾਬ 'ਚ, ਤੇ ਜੇ ਲੋਕਾਂ ਨੇ ਖੁਸ਼ੀ-ਖੁਸ਼ੀ ਪ੍ਰਵਾਨ ਕਰ ਲਿਆ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ ਜੀ, bjp ਚੋਂ ਜਿਹੜਾ ਮਰਜ਼ੀ ਲੀਡਰ ਆਵੇ, ਸਾਨੂੰ ਦਲ ਬਦਲੂਆਂ ਤੋਂ ਕੋਈ ਇਤਰਾਜ਼ ਨਹੀਂ, ਜੇ ਲੋਕਾਂ ਨੇ ਇਹ ਮਹਿਸੂਸ ਕੀਤਾ, ਫਿਰ bjp ਗੇਨ ਵੀ ਕਰ ਸਕਦੀ ਹੈ, ਫਾਇਦੇ 'ਚ ਵੀ ਰਹਿ ਸਕਦੀ ਹੈ। ਹਾਂ, ਜਿੱਥੋਂ ਤੱਕ ਗੱਲ ਰਹੀ ਧਾਰਮਿਕ ਮਸਲੇ ਦੀ, ਦੇਖੋ ਸਾਡਾ ਜਿਹੜੀ ਡੈਮੋਕ੍ਰੇਸੀ ਹੈ, ਸਾਡਾ ਜਿਹੜਾ ਲੋਕਤੰਤਰ ਹੈ, ਉਹ ਹਰ ਕਿਸੇ ਨੂੰ ਧਾਰਮਿਕ ਆਜ਼ਾਦੀ ਦਿੰਦਾ ਹੈ, ਧਾਰਮਿਕ ਆਜ਼ਾਦੀ ਦਿੰਦਾ ਹੈ। ਔਰ ਧਰਮ ਕਈ ਵਾਰ ਸਾਡੇ ਸਮਾਜ ਦੇ ਵਿੱਚ, ਰਾਜਨੀਤਿਕ ਪਾਰਟੀਆਂ ਦੇ ਵਿੱਚ ਵੀ ਮੁੱਦਾ ਬਣਿਆ। ਅਕਾਲੀ ਦਲ ਵੀ ਕਈ ਧਾਰਮਿਕ ਮੁੱਦਿਆਂ ਤੇ ਵੋਟਾਂ ਹਾਸਲ ਕਰਦਾ ਹੈ ਔਰ ਧਾਰਮਿਕ ਮੁੱਦਿਆਂ ਦੇ ਜ਼ਰੀਏ ਆਪਣੇ ਧਾਰਮਿਕ ਮੁੱਦਿਆਂ ਨੂੰ ਹੱਲ ਕਰਾ ਕੇ ਆਪਣੇ ਧਰਮ ਦੀ ਮਜ਼ਬੂਤੀ ਲਈ ਵੀ ਕੰਮ ਕਰਦਾ ਹੈ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਵੀ ਕਈ ਧਾਰਮਿਕ ਮੁੱਦਿਆਂ ਤੇ ਅੱਗੇ ਵਧਦੀ ਹੈ ਔਰ ਅਗਰ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਉਹਨਾਂ ਨੇ ਵਾਅਦਾ ਪੂਰਾ ਕੀਤਾ ਹੈ, ਇਹ ਹੁਣ 1 ਜੂਨ ਨੂੰ ਇਹਦਾ ਨਤੀਜਾ ਨਿਕਲੂਗਾ ਵੀ ਕੀ ਲੋਕਾਂ ਨੇ ਉਸ ਧਾਰਮਿਕ ਮੁੱਦੇ ਨੂੰ ਪ੍ਰਵਾਨ ਕੀਤਾ ਹੈ ਜਾਂ ਜਿਹੜੇ ਦੂਸਰੇ ਮੁੱਦੇ ਸੀ, ਮਹਿੰਗਾਈ ਦਾ ਮੁੱਦਾ ਸੀ, ਬੇਰੁਜ਼ਗਾਰੀ ਦਾ ਮੁੱਦਾ ਸੀ, ਜਿਸ ਤਰ੍ਹਾਂ ਇਲਜ਼ਾਮ bjp ਤੇ ਲੱਗ ਰਹੇ ਨੇ ਕਿ ਉਹ ਏਜੰਸੀਆਂ ਦੀ ਦੁਰਵਰਤੋਂ ਕਰਦੀ ਹੈ, ਕੀ ਲੋਕਾਂ ਨੇ ਉਸ ਪਾਸੇ ਤਵੱਜੋ ਕਰਕੇ ਵੋਟ ਕੀਤੀ ਹੈ? ਸੋ ਫੈਸਲਾ 1 ਜੂਨ ਨੂੰ ਹੋਣਾ। ਤੁਹਾਡਾ ਸਵਾਲ ਬਹੁਤ ਅਹਿਮ ਹੈ। 1 ਜੂਨ ਨੂੰ ਤੁਹਾਡੇ ਇਸ ਸਵਾਲ ਦਾ ਅਸਲ ਉੱਤਰ ਪੰਜਾਬ ਦੇ ਲੋਕਾਂ ਨੇ, ਹਰਜੋਤ ਜੀ, ਦੇ ਦੇਣਾ।
ਜੀ dalla ਜੀ, ਮੈਂ ਜ਼ਰੂਰ ਤੁਹਾਡੇ ਤੋਂ ਥੋੜਾ ਹੋਰ ਅਗਰ ਡਿਟੇਲ ਵਿੱਚ ਜਾਣਨਾ ਚਾਹਾਂ। ਆਪਾਂ ਪਿਛਲੇ ਪਹਿਲਾਂ ਵੀ ਕਈ ਸਾਲਾਂ ਵਿੱਚ ਚੋਣਾਂ ਵੋਟਾਂ ਹੁੰਦੀਆਂ ਰਹੀਆਂ, ਚੋਣ ਨਤੀਜਿਆਂ ਨੂੰ ਅਗਰ ਆਪਾਂ ਦੇਖੀਏ, ਧਰਮ ਦੇ ਨਾਂ ਤੇ ਪਹਿਲਾਂ ਵੀ ਕਈ ਵਾਰ ਸਿਆਸਤ ਹੁੰਦੀ ਰਹੀ ਹੈ। ਸੋ ਧਰਮ ਜਾਂ ਕਰਮ, ਕੀ ਲੱਗਦਾ ਹੈ ਕਿਸ ਦੇ ਉੱਪਰ ਲੋਕਾਂ ਦੀ ਵੋਟ ਜ਼ਿਆਦਾ ਜਾਂਦੀ ਹੈ, ਅਗਰ ਆਪਾਂ ਪਿਛਲੇ ਚੋਣ ਨਤੀਜਿਆਂ ਨੂੰ ਵੀ ਦੇਖਦੇ ਹਾਂ, ਤਾਂ ਕਿ ਆਪਾਂ ਹੁਣ ਦੇ ਵੀ ਸਮੀਕਰਨਾਂ ਨੂੰ ਸਮਝ ਸਕੀਏ?
ਦੇਖੋ, ਦੋਵੇਂ ਚੀਜ਼ਾਂ ਬਹੁਤ ਜ਼ਰੂਰੀ ਹੈ ਜ਼ਿੰਦਗੀ ਲਈ। ਜਿਵੇਂ ਸਾਡਾ ਲੋਕਤੰਤਰ ਸਾਨੂੰ ਧਾਰਮਿਕ ਆਜ਼ਾਦੀ ਦਿੰਦਾ ਹੈ ਔਰ ਧਰਮ ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੈ। ਧਾਰਮਿਕ ਮਰਿਆਦਾਵਾਂ, ਪਰੰਪਰਾਵਾਂ, ਉਹ ਸਾਡੇ ਸਮਾਜ 'ਚ, ਸਾਡੀ ਰੋਜ਼ਮਰਰਾ ਦੀ ਜ਼ਿੰਦਗੀ 'ਚ ਉਹਨਾਂ ਦੀ ਬਹੁਤ ਵੱਡੀ ਅਹਿਮੀਅਤ ਹੈ। ਇਸ ਕਰਕੇ ਧਾਰਮਿਕ ਮੁੱਦਿਆਂ ਦੀ ਵੀ ਅਹਿਮੀਅਤ ਹੈ ਔਰ ਜਿਹੜਾ ਕਰਮ ਹੈ, ਪੋਲੀਟੀਕਲ ਪਾਰਟੀਆਂ ਕੀ ਡਿਲੀਵਰ ਕਰਦੀਆਂ ਨੇ, ਪੋਲੀਟੀਕਲ ਪਾਰਟੀਆਂ ਦੀ ਅਪਰੋਚ ਕੀ ਹੈ ਕਿਸੇ ਸੂਬੇ ਵਿਸ਼ੇਸ਼ ਦੇ ਲਈ, ਪੰਜਾਬ ਦੇ ਲਈ ਕੇਂਦਰ ਸਰਕਾਰ ਕੀ ਸੋਚਦੀ ਹੈ, ਕਿਸੇ ਵੀ ਧਿਰ ਦੀ ਹੋਵੇ, congress ਦੀ ਹੋਵੇ, ਅਕਾਲੀ ਦਲ ਦੀ ਹੋਵੇ, bjp ਦੀ ਹੋਵੇ ਜਾਂ ਆਪ ਦੀ ਕੇਂਦਰੀ ਸਰਕਾਰ ਹੋਵੇ, ਉਹ ਸਾਡੇ ਸੂਬੇ ਬਾਰੇ ਕੀ ਸੋਚਦੀ ਹੈ, ਸਾਡੇ ਸੂਬੇ ਨੂੰ ਕੀ ਦਿੱਤਾ, ਕੀ ਸਾਡੀਆਂ ਹੱਕੀ ਮੰਗਾਂ ਮੰਨੀਆਂ, ਭਾਵੇਂ ਉਹ ਸਾਡੀਆਂ ਹੱਕੀ ਮੰਗਾਂ ਧਰਮ ਨਾਲ ਹੀ ਕਿਉਂ ਨਾ ਜੁੜੀਆਂ ਹੋਣ ਜਾਂ ਸਾਡੇ ਰੁਜ਼ਗਾਰ ਨਾਲ, ਖੇਤੀ ਨਾਲ ਕਿਉਂ ਨਾ ਜੁੜੀਆਂ ਹੋਣ, ਇਹਨਾਂ ਸਾਰੀਆਂ ਦੀ ਅਹਿਮੀਅਤ ਸਾਡੀ ਡੈਮੋਕ੍ਰੇਸੀ ਦੇ ਵਿੱਚ ਹੈ ਔਰ ਵੋਟਾਂ ਵੇਲੇ ਲੋਕਾਂ ਦੇ ਜ਼ਿਹਨ 'ਚ ਸਾਰੇ ਮੁੱਦੇ ਰਹਿੰਦੇ ਨੇ।
ਜੀ, ਠੀਕ ਹੈ, ਬਿਲਕੁਲ। ਤੇ ਜਿਵੇਂ ਜਿਵੇਂ ਸੋ dalla ਜੀ ਦਿਨ ਅੱਗੇ ਅੱਗੇ ਲੰਘਦੇ ਜਾ ਰਹੇ ਨੇ, ਵੋਟ ਪਾਉਣ ਦਾ ਦਿਨ ਵੀ ਨੇੜੇ ਆਉਂਦਾ ਜਾ ਰਿਹਾ, ਤਾਂ ਉਵੇਂ ਉਵੇਂ ਜੋ ਹੈ ਸਾਰੀਆਂ ਪਾਰਟੀਆਂ ਕਾਫੀ ਸਰਗਰਮ ਨਜ਼ਰ ਆ ਰਹੀਆਂ ਨੇ ਆਪਣੇ ਚੋਣ ਪ੍ਰਚਾਰ ਨੂੰ ਲੈ ਕੇ ਵੀ। ਸੋ ਹੁਣ ਆਉਂਦੇ ਦਿਨਾਂ ਦੇ ਵਿੱਚ ਕਿਹੜੇ ਵੱਡੇ ਵੱਡੇ ਲੀਡਰ ਨੇ ਜੋ punjab ਦੇ ਵਿੱਚ ਡੇਰੇ ਲਗਾ ਰਹੇ ਨੇ, ਇਸ ਦੇ ਉੱਪਰ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਤਾਂ ਕਿ ਹਰੇਕ ਪਾਰਟੀ ਦੇ ਜੋ ਜ਼ੋਰ ਅਜ਼ਮਾਇਸ਼ ਚੱਲ ਰਹੀ ਹੈ ਚੋਣਾਂ ਨੂੰ ਲੈ ਕੇ, ਉਸ ਨੂੰ ਵੀ ਆਪਾਂ ਜ਼ਰੂਰ ਸਮਝ ਸਕੀਏ।
ਦੇਖੋ ਹਰਜੋਤ ਜੀ, ਨਰਿੰਦਰ modi 23 ਤਰੀਕ ਨੂੰ ਆ ਜਾਣੇ ਨੇ, ਅੱਜ 22 ਤਰੀਕ ਹੋ ਗਈ, ਕੱਲ ਨਰਿੰਦਰ modi ਨੇ ਆ ਜਾਣਾ ਪਟਿਆਲੇ। ਪਟਿਆਲੇ ਉਹਨਾਂ ਨੇ ਪ੍ਰਨੀਤ kaur ਦੇ ਲਈ ਰੈਲੀ ਕਰਨੀ ਹੈ ਔਰ bjp ਨੂੰ ਬਹੁਤ ਆਸ ਹੈ ਕਿ ਨਰਿੰਦਰ modi ਆਉਣਗੇ ਤੇ bjp ਦੀ punjab 'ਚ ਹਵਾ ਬਣੂ, ਉਹਨਾਂ ਨੂੰ ਇਹ ਆਸ ਹੈ। ਕਿਸਾਨਾਂ ਨੂੰ ਇਹ ਆਸ ਹੈ ਕਿ ਅਗਰ ਨਰਿੰਦਰ modi ਆਉਣਗੇ ਤੇ ਅਸੀਂ ਆਪਣਾ ਸੰਕੇਤਕ ਵਿਰੋਧ ਕਰਾਂਗੇ ਪ੍ਰਧਾਨ ਮੰਤਰੀ ਅੱਗੇ, ਔਰ ਉਹਨਾਂ ਨੂੰ ਆਸ ਹੈ ਕਿ ਹੋ ਸਕਦਾ ਪ੍ਰਧਾਨ ਮੰਤਰੀ ਸਮੂਹਿਕ ਰੂਪ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਮਿਲਣ ਦਾ ਸੱਦਾ ਦੇ ਦੇਣ, ਕਿਉਂਕਿ 30 ਮਈ ਤੱਕ ਪ੍ਰਧਾਨ ਮੰਤਰੀ ਨੇ 29 ਮਈ ਤੱਕ ਲਗਾਤਾਰ punjab ਦੇ ਵਿੱਚ ਆਉਣਾ ਹੈ। ਹੁਣ 23 ਤੋਂ ਬਾਅਦ ਉਹਨਾਂ ਨੇ 24 ਤਰੀਕ ਨੂੰ ਜਲੰਧਰ ਜਾਣਾ ਹੈ, ਜਲੰਧਰ ਤੋਂ ਬਾਅਦ ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਰੈਲੀ ਕਰਨੀ ਹੈ, ਗੁਰਦਾਸਪੁਰ ਤੋਂ ਬਾਅਦ ਉਹਨਾਂ ਨੇ ਹਿਮਾਚਲ ਚਲੇ ਜਾਣਾ ਹੈ ਔਰ 25 ਨੂੰ delhi ਦੀਆਂ ਚੋਣਾਂ ਤੋਂ ਬਾਅਦ ਉਹਨਾਂ ਦੇ ਫੇਰ 5 ਰੈਲੀਆਂ ਦੇ punjab 'ਚ ਪ੍ਰੋਗਰਾਮ ਬਣ ਰਹੇ ਨੇ। ਇਸੇ ਦਰਮਿਆਨ ਅਮਿਤ ਸ਼ਾਹ ਨੇ punjab 'ਚ ਆਉਣਾ ਹੈ, ਉਹਨਾਂ ਦੀਆਂ ਵੀ 4-5 ਰੈਲੀਆਂ ਦੇ ਪ੍ਰੋਗਰਾਮ ਬਣ ਰਹੇ ਨੇ। ਅਦਿੱਤਿਆਨਾਥ ਯੋਗੀ ਪਰਸੋਂ ਚੰਡੀਗੜ੍ਹ ਆਏ ਸੀ, ਅਦਿੱਤਿਆਨਾਥ ਯੋਗੀ 25 ਤਰੀਕ ਤੋਂ ਬਾਅਦ punjab ਦੇ ਵਿੱਚ ਵੀ ਆ ਕੇ ਜਾਣਗੇ, ਕਿਉਂਕਿ ਜਿਹੜੀਆਂ ਯੂਪੀ ਦੀਆਂ ਚੋਣਾਂ ਨੇ ਉਹ 6ਵੇਂ ਗੇੜ 'ਚ ਵੀ ਨੇ, 25 ਨੂੰ ਵੀ ਨੇ ਔਰ 1 ਜੂਨ ਨੂੰ ਵੀ ਨੇ। ਸੋ ਯੂਪੀ ਦੀਆਂ ਚੋਣਾਂ, ਕਿਉਂਕਿ ਦੇਸ਼ 'ਚ ਸਭ ਤੋਂ ਵੱਧ ਸੀਟਾਂ 80 ਸੀਟਾਂ ਲੋਕ ਸਭਾ ਦੀਆਂ ਉੱਤਰ ਪ੍ਰਦੇਸ਼ 'ਚ ਨੇ, ਸੋ ਲਗਭਗ ਹਰ ਗੇੜ ਦੇ ਵਿੱਚ ਯੂਪੀ 'ਚ ਵੋਟਾਂ ਪੈਣੀਆਂ ਨੇ, ਪਰ ਰਾਜਨਾਥ ਸਿੰਘ ਆਉਣਗੇ। ਔਰ ਇਸ ਤੋਂ ਇਲਾਵਾ bjp ਦੇ ਜਿਹੜੇ ਬਿਹਾਰ ਦੇ ਭਾਈਵਾਲ ਨੇ, ਜਿਨ੍ਹਾਂ ਨੂੰ ਪਲਟੂਬਾਜ਼ ਲੀਡਰ ਵੀ ਕਹਿੰਦੇ ਨੇ ਮੀਡੀਆ ਦੇ ਵਿੱਚ ਕੁਝ ਲੋਕ ਜਾਂ ਉਹਨਾਂ ਦੇ ਵਿਰੋਧੀ, ਖਾਸ ਤੌਰ ਤੇ ਤੇਜਸਵੀ ਯਾਦਵ ਜਿਹੜੇ ਹੁਣ ਮੁੱਖ ਮੰਤਰੀ ਵੀ ਨੇ ਬਿਹਾਰ ਦੇ, ਨਿਤਿਸ਼ ਕੁਮਾਰ ਜਿਹੜੇ ਕਿਸੇ ਵੇਲੇ ਭਾਰਤ ਦੇ ਰੇਲ ਮੰਤਰੀ ਸੀ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇ ਵਿੱਚ ਰੇਲ ਮੰਤਰੀ ਰਹੇ ਨੇ ਨਿਤਿਸ਼ ਕੁਮਾਰ, ਉਹ ਜਿਹੜੇ ਨੇ ਜਨਤਾ ਸਾਂਝੇ ਮੋਰਚੇ ਦੀ ਸਰਕਾਰ ਚੋਂ ਰੇਲ ਮੰਤਰੀ ਰਹੇ ਨੇ, ਜੋ ਤੱਕ ਮੇਰੀ ਜਾਣਕਾਰੀ ਹੈ, ਤੇ ਉਹ punjab ਦੇ ਵਿੱਚ ਆਉਣਗੇ। 1997, 98, 99 ਦੇ ਵਿੱਚ ਨਿਤਿਸ਼ ਕੁਮਾਰ ਰੇਲ ਮੰਤਰੀ ਹੋਇਆ ਕਰਦੇ ਸੀ, ਜਦੋਂ punjab 'ਚ ਦੋ ਵੱਡੇ ਰੇਲ ਹਾਦਸੇ ਹੋਏ, ਖੰਨਾ ਲਾਗੇ ਕੌੜੀ, ਉੱਥੇ ਬਹੁਤ ਵੱਡਾ ਰੇਲ ਹਾਦਸਾ ਹੋਇਆ ਸੀ, ਉਦੋਂ ਵੀ ਨਿਤਿਸ਼ ਕੁਮਾਰ ਦੇਸ਼ ਦੇ ਵਿੱਚ ਰੇਲ ਮੰਤਰੀ ਸੀ। ਔਰ ਫਿਰ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਜੌਨਪੁਰ ਦਾ ਇਲਾਕਾ ਹੈ, ਉੱਥੇ ਵੀ ਬਹੁਤ ਵੱਡਾ ਇੱਕ ਰੇਲ ਹਾਦਸਾ ਹੋਇਆ ਸੀ। ਲਗਭਗ ਉਹਨਾਂ ਦਿਨਾਂ ਦੀਆਂ ਗੱਲਾਂ ਨੇ ਜਦੋਂ ਨਿਤਿਸ਼ ਕੁਮਾਰ ਰੇਲ ਮੰਤਰੀ punjab ਦੇਸ਼ ਦੇ ਹੋਇਆ ਕਰਦੇ ਸੀ ਕੇਂਦਰ ਦੀ ਸਰਕਾਰ 'ਚ। ਹਾਲਾਂਕਿ ਬਾਅਦ ਦੇ ਵਿੱਚ ਮਮਤਾ ਬਨਰਜੀ ਵੀ ਦੇਸ਼ ਦੀਆਂ ਅਗਲੀਆਂ ਸਰਕਾਰਾਂ ਦੇ ਵਿੱਚ ਰੇਲ ਮੰਤਰੀ ਬਣੇ। ਮਮਤਾ ਬਨਰਜੀ ਵੀ punjab ਆ ਸਕਦੇ ਨੇ, ਕਿਉਂਕਿ ਲਗਾਤਾਰ ਕੋਸ਼ਿਸ਼ aam aadmi ਪਾਰਟੀ ਦੀ ਰਹਿਣੀ ਹੈ ਕਿ ਮਮਤਾ ਬਨਰਜੀ ਅਗਰ ਉਹਨਾਂ ਦੇ ਲਈ ਪ੍ਰਚਾਰ ਕਰਕੇ ਜਾਣ punjab ਦੇ ਵਿੱਚ। ਊਧਵ ਠਾਕਰੇ ਆ ਸਕਦੇ ਨੇ aam aadmi ਪਾਰਟੀ ਦੇ ਹੱਕ 'ਚ ਪ੍ਰਚਾਰ ਕਰਨ ਕੁਝ ਸੀਟਾਂ ਤੇ।
ਕਿਉਂਕਿ ਅਰਵਿੰਦ kejariwal ਵੀ ਮੁੰਬਈ ਜਾ ਕੇ ਪ੍ਰਚਾਰ ਕਰਕੇ ਆਏ ਨੇ। ਭਗਵੰਤ ਮਾਨ ਦਾ ਵੀ ਪ੍ਰੋਗਰਾਮ ਸੀ ਊਧਵ ਠਾਕਰੇ ਦੇ ਹੱਕ 'ਚ ਪ੍ਰਚਾਰ ਕਰਨ ਦਾ। ਸੋ ਮੁੰਬਈ ਦੇ ਵਿੱਚ ਤਾਂ ਸਾਰੀਆਂ ਸੀਟਾਂ, 48 ਸੀਟਾਂ ਤੇ ਹੁਣ ਵੋਟਾਂ ਪੈ ਚੁੱਕੀਆਂ ਨੇ। ਇਹਦੇ ਨਾਲ ਨਾਲ ਬੀਬੀ ਮਾਇਆਵਤੀ 24 ਮਈ ਨੂੰ ਆਉਣਗੇ। ਮਾਇਆਵਤੀ ਜੀ ਨਵਾਂ ਸ਼ਹਿਰ ਦੇ ਵਿੱਚ ਰੈਲੀ ਕਰਨਗੇ ਔਰ ਉਸ ਤੋਂ ਬਾਅਦ ਹੋ ਸਕਦਾ ਹੈ ਉਹ ਦਿੱਲੀ ਦੀਆਂ ਚੋਣਾਂ ਤੋਂ ਬਾਅਦ 25 ਤੋਂ ਬਾਅਦ ਫੇਰ ਪੰਜਾਬ ਦੇ ਵਿੱਚ ਰੈਲੀ ਕਰਕੇ ਜਾਣ। ਔਰ ਅਰਵਿੰਦ kejariwal ਨੇ ਔਰ aam aadmi ਪਾਰਟੀ ਨੇ ਹੈਲੀਕਾਪਟਰ ਕਿਰਾਏ ਤੇ ਲੈ ਲਿਆ। ਸੋ congress ਪਾਰਟੀ ਨੇ ਵੀ ਜਿਹੜੇ ਜੈਟ ਨੇ ਪ੍ਰਾਈਵੇਟ ਜਾਂ ਏਅਰਕ੍ਰਾਫਟ ਕਹਿੰਦੇ ਆ ਜਿਹਨੂੰ, ਏਅਰਕ੍ਰਾਫਟ ਜਿਹਦੇ ਚ 6 ਤੋਂ 8 ਸੀਟਾਂ ਹੁੰਦੀਆਂ ਨੇ, 9 ਸੀਟਾਂ ਵੀ ਹੁੰਦੀਆਂ ਨੇ। ਪਿਛਲੀਆਂ ਚੋਣਾਂ 'ਚ ਵੀ congress ਪਾਰਟੀ ਨੇ ਏਅਰਕ੍ਰਾਫਟ ਕਿਰਾਏ ਤੇ ਲਿਆ, ਰਾਹੁਲ ਗਾਂਧੀ ਵੀ ਕਈ ਵਾਰ ਉਹਦੇ ਤੇ ਘੁੰਮਦੇ ਸੀ। ਔਰ 2019 ਦੀਆਂ ਲੋਕ ਸਭਾ ਚੋਣਾਂ 'ਚ congress ਪਾਰਟੀ ਨੇ navjot ਸਿੰਘ sidhu ਨੂੰ ਵੀ ਏਅਰਕ੍ਰਾਫਟ ਕਿਰਾਏ ਤੇ ਲੈ ਕੇ ਦਿੱਤਾ ਹੋਇਆ ਸੀ। ਉਦੋਂ navjot ਸਿੰਘ sidhu ਨੇ ਵੀ ਦੇਸ਼ 'ਚ ਪ੍ਰਚਾਰ ਕੀਤਾ ਸੀ। ਇਸ ਵਾਰ navjot ਸਿੰਘ sidhu ਦੀ ਧਰਮ ਪਤਨੀ ਬਿਮਾਰ ਨੇ, ਕਾਫੀ ਬਿਮਾਰ ਨੇ ਔਰ navjot ਸਿੰਘ sidhu ਇਸ ਕਰਕੇ ਜ਼ਿਆਦਾ ਪ੍ਰਚਾਰ 'ਚ ਨਹੀਂ ਉਤਰੇ। ਔਰ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ 25 ਤੋਂ ਬਾਅਦ ਲਗਾਤਾਰ 29, 30 ਤੱਕ ਇਹ ਪੰਜਾਬ ਦੇ ਵਿੱਚ ਵਿਚਰਨਗੇ, ਲਗਾਤਾਰ ਪ੍ਰਚਾਰ ਕਰਨਗੇ। ਮੱਲਿਕਾਰਜੁਨ ਖੜਗੇ ਵੀ 25 ਤਰੀਕ ਤੋਂ ਬਾਅਦ ਪੰਜਾਬ ਆ ਰਹੇ ਨੇ। ਸੋ punjab, ਯੂਪੀ, ਉੱਤਰਾਖੰਡ, ਹਿਮਾਚਲ ਪ੍ਰਦੇਸ਼ ਔਰ ਰਾਹੁਲ ਗਾਂਧੀ ਔਰ ਨਰਿੰਦਰ modi, ਪ੍ਰਿਯੰਕਾ ਗਾਂਧੀ ਇਹ ਲਗਾਤਾਰ ਹਿਮਾਚਲ ਪ੍ਰਦੇਸ਼ ਵੀ ਜਾਣਗੇ, ਕਿਉਂਕਿ ਦੌਰੇ ਇਸ ਤਰ੍ਹਾਂ ਬਣਨੇ ਨੇ ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਜਿਹੜੀਆਂ ਵੋਟਾਂ ਨੇ ਉਹ ਆਖਰੀ ਗੇੜ ਦੇ ਵਿੱਚ ਨੇ ਔਰ ਹਰਿਆਣੇ ਦੇ ਵਿੱਚ ਜਿਹੜੀਆਂ ਵੋਟਾਂ ਨੇ ਉਹ 25 ਤਰੀਕ ਨੂੰ ਦਿੱਲੀ ਦੇ ਨਾਲ ਨਿਬੜ ਜਾਣਗੀਆਂ।
ਜੀ, ਠੀਕ ਹੈ, ਬਿਲਕੁਲ। ਸੋ ਸਮੇਂ-ਸਮੇਂ ਤੇ ਆਪਾਂ ਸਾਰੇ ਹੀ ਸਿਆਸੀ ਅਪਡੇਟ, ਸਿਆਸੀ ਸਮੀਕਰਨ ਜੋ ਬਣ ਰਹੇ ਨੇ, ਉਸ ਦੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਦੇ ਹੀ ਹਾਂ। dalla ਜੀ, ਤੁਹਾਡਾ ਉਸ ਦੇ ਲਈ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਆਪਣਾ ਐਨਾਲਿਸਿਸ ਜੋ ਹੈ ਪੂਰਾ ਦਰਸ਼ਕਾਂ ਦੇ ਨਾਲ ਸਾਂਝਾ ਕਰਦੇ ਹੋ। ਹਰੇਕ ਜੋ ਵੀ ਸਮੀਕਰਨ ਬਣਦਾ, ਜੋ ਵੀ ਅਪਡੇਟ ਆਂਦਾ ਹੈ, ਸਾਰਾ ਤੁਸੀਂ ਦਰਸ਼ਕਾਂ ਨਾਲ ਸਾਂਝਾ ਕਰਦੇ ਹੋ। ਦਰਸ਼ਕਾਂ ਦਾ ਵੀ ਅਸੀਂ ਧੰਨਵਾਦ ਹਮੇਸ਼ਾ ਹੀ ਕਰਦੇ ਹਾਂ ਜੋ ਪ੍ਰੋਗਰਾਮ ਦੇ ਨਾਲ ਤਾਂ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਵੀ ਹਮੇਸ਼ਾ ਹੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਤੇ ਬਹੁਤ-ਬਹੁਤ ਧੰਨਵਾਦ ਦਰਸ਼ਕਾਂ ਦਾ ਵੀ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਵਿਚਾਰ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਵਿਚਾਰ ਦਾ ਸਵਾਗਤ ਹੈ। ਤੁਸੀਂ ਆਪਣਾ ਵਿਚਾਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਵਿਚਾਰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।